ਹਾਲੀ ਤੱਕ ਤੇ ਰਹਿਣ ਵਾਲੇ ਆਪੇ ਕਿਹਦੀ ਹੋਇਆ ਜਿਹੜਾ ਫਟਮਾਰ ਹੋਇਆ ਫਟਮਾਰ ਕੀ ਉਹ ਸਾਡੇ ਘਰਾਂ ਆਂਦਾ ਸੀ ਦਵਾ ਮੇਰੇ ਤਾਇ ਦੇ ਘਰ ਤਾਜਕਟਨ ਆਂਦਾ ਸੀ ਇਹੀ ਬੰਦਾ ਸੁਨੀਲ ਸਾਡੇ ਘਰਾਂ ਆਂਦਾ ਸੀ ਤਾਜਕਟਨ ਸਾਡਾ ਇੱਕ ਅਚਾਰਤ ਸੀਗੀ ਜਿੱਦੋ ਵੀ ਮੇਰੇ ਕੋਲੇ ਆਂਦਾ ਸੀ ਪਹਿਲਾਂ ਤਾਂ ਦੋ ਤਿੰਨ ਹਿਨਾਂ ਨੇ țeਡ ਮਾਹੌਲ ਕਰਕੇ ਲੰਘਿਆ ਫਿਰ ਇੱਕ ਦੋ ਵਾਰੀ ਉਹਨਾਂ ਨੇ ਮੇਰੇ ਤੇ ਰੇਸ ਕਰਨ ਦੀ ਰੇਸ ਕੀਤੀ ਮੇਰੇ ਗਾਲ ਨੂੰ ਪਿਸਤੋਲ ਰੱਖਦਾ ਸੀ ਕਹਿੰਦਾ ਸੀ ਮੈਂ ਤੈਨੂੰ ਮਾਰ ਦਾਂਗਾ ਤੁਹਾਡੇ ਘਰਦਿਆਂ ਨੂੰ ਮਾਰ ਦਾਂਗਾ ਜੇ ਤੁਸੀਂ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ ਠੀਕ ਆ ਮੈਂ ਆਪਣੇ ਆਪ ਦੇ ਘਰ ਵਾਲੇ ਨੂੰ ਦੱਸਿਆ ਉਲਟਾ ਉਹਨਾਂ ਨੇ ਤਾਂ ਜਾ ਕੇ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਉਲਟਾ ਉਹਨਾਂ ਦੇ ਹੀ ਗਲ ਪੈ ਗਿਆ ਮੇਰਾ ਦੇਵਰ ਕਿਆ ਮੇਰੇ ਘਰ ਵਾਲਾ ਕਿਆ ਸੇਵਰਾਨੀ ਗਈ ਉਹਨੂੰ ਬੱਚਾ ਹੋਣ ਵਾਲਾ ਸੀ ਉਲਟਾ ਉਹਨਾਂ ਤੇ ਵੀ ਇਦਾਂ ਇਹਨਾਂ ਨੇ ਥੋਟ ਮਾਰ ਦਿੱਤੀ ਐਂ ਕੀਤਾ ਕਹਿੰਦੇ ਕਿ ਉਲਟਾ ਕਹਿੰਦੇ ਤੁਸੀਂ ਇਹ ਸਾਡੇ ਗਲ ਪਾ ਦੇ ਗਏ ਇੰਨਾ ਮੇਰੇ ਨਾਲ 2 ਵਾਰੀ 3 ਵਾਰੀ ਉਹਨੇ ਦੇਖ ਦਿੱਤਾ ਮੈਂ ਫਿਰ ਵੀ 2 ਵਾਰੀ ਕੀਤਾ ਕੋਈ ਕੋਸ਼ਿਸ਼ ਨਹੀਂ ਕੀਤੀ 3 ਵਾਰੀ ਕੀਤਾ ਮੈਂ ਆਪਣੇ ਘਰ ਦੇ ਜੀਵਾਂ ਨੂੰ ਦੱਸਿਆ ਕਿ ਐਤਾ ਮੇਰੇ ਨਾਲ ਹੋਇਆ ਹੈ ਉਹਨਾਂ ਨੇ ਨਹੀਂ ਅਗਲਿਆਂ ਨੇ ਉਹਨਾਂ ਨੇ ਜਾ ਕੇ ਉਹਨਾਂ ਨੂੰ ਪੁੱਛਿਆ ਜਾਂ ਕਿਹਾ ਤੇ ਉਲਟਾ ਉਹਨਾਂ ਦੇ ਹੀ ਗੱਲ ਪੈ ਗਿਆ ਸਾਨੂੰ ਜਦੋਂ ਕਿਦੋਂ ਵੀ ਧਮਕੀਆਂ ਦੇਂਦਾ ਸੀਗਾ ਤੁਹਾਡੇ ਘਰਦਿਆਂ ਨੂੰ ਮਾਰ ਦਾਂਗਾ ਤੁਹਾਨੂੰ ਤਪਾ ਜਾਾਂਗਾ ਇੰਜ ਕਰ ਦਾਂਗਾ ਹੱਤੇ ਵਿੱਚ ਦੋ ਵਾਰੀ ਗੋਲੀਆਂ ਚਲਾ ਕੇ ਗਿਆ ਸਾਡੇ ਬੂਵੇ ਵਿੱਚ ਤੋ ਮੈਨੂੰ ਡਰਾਉਣ ਮਾਰਾ ਵੀ ਵੇਖੋ ਮੇਰੇ ਕੋਲੇ ਪਿਸਤੌਲ ਹੈਗਾ ਏ ਇਹ ਬਹੁਤ ਬੰਦਿਆਂ ਦੀਆਂ ਉੱਚੀਆਂ ਉੱਚੀਆਂ ਛਾਵਾਂ ਤੇ ਉੱਡਦਾ ਸੀਗਾ ਵੀ ਇੰਜ ਕਰਦਾਗਾ ਉਹ ਕਰਦਾਗਾ ਬਸ ਮੈਨੂੰ ਇਹੀ ਚੀਜ਼ ਦਾ ਡਰ ਸੀਗਾ ਪਰ ਮੇਰੀ ਸੁਣਵਾਈ ਹੋਈ ਜਾਵੇ ਅੱਗੇ ਤੋਂ ਮੇਰੇ ਨਾਲ ਐਦਾ ਨਾ ਹੋਵੇ ਜੇ ਤੁਸੀਂ ਵਿਰੋਧ ਕਰਦੇ ਸੀ ਕਿ ਕਿਤਰਾ ਕੰਮ ਇਹ ਹੀ ਕਹਿੰਦਾ ਸੀ ਵੀ ਮੈਂ ਤੇਰੇ ਪਿਸਤੌਲ ਮਾਰਾਂਗਾ ਤੈਨੂੰ ਗੋਲੀਆਂ ਚਲਾਵਾਂਗਾ ਜਾਂ ਤੂੰ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ ਮੈਨੂੰ ਮਜਬੂਰ ਕਰਦਾ ਸੀਗਾ ਪਿਸਤੌਲ ਦੀ ਨੋਕ ਤੇ ਕਰ। ਹਾਂਜੀ ਪਿਸਤੌਲ ਦੀ ਨੋਕ ਤੇ ਕਰ। ਦੱਸ ਜੇ ਜੇ ਤੂੰ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ। ਮੈਂ ਤੈਨੂੰ ਵੀ ਟਪਾ ਜਾਂਗਾ ਤੁਹਾਡੇ ਘਰ ਤੇ ਪਰਿਵਾਰ ਨੂੰ ਵੀ ਟਪਾ ਦਾਂਗਾ। ਇੰਜ ਕਰ ਦਾਂਗਾ, ਉਹ ਕਰ ਦਾਂਗਾ। ਇੱਕ ਮੈਨੂੰ ਮੇਰੇ ਘਰਦਿਆਂ ਦਾ ਖਤਰਾ ਸੀਗਾ। ਘਰਦਿਆਂ ਜੀਆਂ ਨੂੰ ਵੀ ਖਤਰਾ ਸੀ ਉਹਨਾਂ ਤੋਂ ਕਿ ਮੈਂ ਇੰਜ ਕਰਾਂਗਾ, ਉਹ ਕਰਾਂਗਾ। ਮਾਰ ਜਾਂਗਾ, ਇੰਜ ਕਰ ਦਾਂਗਾ, ਉਹ ਕਰ ਦਾਂਗਾ। ਉਲਟਾ ਮੈਨੂੰ ਕਹਿੰਦਾ ਸੀ ਕੀ ਨਾ ਲੈਂਦੇ ਜੇ ਤੂੰ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ, ਮੈਂ ਤੇਰੇ ਪਤੀ ਨੂੰ ਤੇਰੇ ਸਾਹਮਣੇ ਹੀ ਟਪਾ ਜਾਣਾ। ਮੇਰੀ ਇਹੀ ਬੇਨਤੀ ਕੀਤੀ ਜਾ ਰਹੀ ਹੈ ਕਿ ਹੁਣ ਜੋ ਕੁਛ ਮੇਰੇ ਨਾਲ ਹੋ ਗਿਆ ਹੈ ਮੇਰੀ ਸੁਣਵਾਈ ਕੀਤੀ ਜਾਵੇ ਅੱਗੇ ਤੋਂ ਕਿਸੇ ਨਾਲ ਇਦਾਂ ਨਾ ਹੋਵੇ ਤੇ ਮੇਰੀ ਵੀ ਇਸ ਬਦਨਾਮ ਜਿਹੜੀ ਇਹਨਾਂ ਨੇ ਜੋ ਕੁਛ ਵੀ ਕੀਤਾ ਇਹਨੂੰ ਸਜ਼ਾ ਮਿਲੀ ਜਾਵੇ ਹੋਰ ਕੀ ਹੋਇਆ ਸੀ ਜਾਂ ਲਾਂਭਾ ਦਿੱਤਾ ਸੀ ਹਾਂਜੀ ਮੇਰੇ ਘਰ ਵਾਲੇ ਨੇ ਤਾਂ ਵੈਸੇ ਜਾ ਕੇ ਇਹਨਾਂ ਨੂੰ ਕਿਹਾ ਵੀ ਇਦਾਂ ਤੁਸੀਂ ਕਿਉਂ ਕੀਤਾ ਤੇ ਉਲਟਾ ਉਹਦੇ ਹੀ ਗਾਲ ਪੈ ਗਿਆ ਮੇਰੀ ਦੇਵਰਾਣੀ ਨੂੰ ਵੀ ਇਹਨਾਂ ਨੇ ਕੋਟਾ ਮਾਰ ਕੇ ਕਿ ਉਹਨੂੰ ਬੱਚਾ ਹੋਣ ਵਾਲਾ ਸੀ ਦੇਵਰ ਨੂੰ ਵੀ ਉਹਨਾਂ ਨੇ ਕੈਂਚੀ ਮਾਰੀ ਉਹਦੇ ਉਹਦੇ ਹੁੰਗਲ ਜਿਹੜੀ ਸੀਗੀ ਉਹਦੇ ਤੇ ਉਹਨਾਂ ਨੇ ਖਣੇ ਕੀ ਮਾਰਿਆ ਉਹਨੂੰ ਗਰਿਫ ਲਕਚਰ ਕਰ ਦਿੱਤੀ। ਇਦਾਂ ਉਹਨਾਂ ਨੇ ਕੀਤਾ ਸਾਡੇ ਨਾਲ। ਅਸੀਂ ਇਹ ਇਹ ਚਿੱਟੇ ਦਾ ਕੰਮ ਕਰਦਾ ਹੈ ਜੀ। ਹਾਂਜੀ। ਕਿੰਨਾ ਉਹ ਕਰਦਾ। ਨਸ਼ਾ ਇਹ ਬਹੁਤ ਵੇਚਦਾ ਹੈ ਜੀ। ਐਸਾ ਕਿੰਨਾ ਹੈ? ਐਸਾ ਤੇਨਾਂ ਕੋਲੇ ਬਹੁਤ ਹੈ ਜੀ। ਉਹ ਤਾਂ ਕੋਈ ਦੱਸ ਹੀ ਨਹੀਂ ਸਕਦਾ ਕਿੰਨਾ ਇਹਨਾਂ ਕੋਲੇ ਪੈਸਾ ਹੈ। ਇਹ ਪੈਸੇ ਦੀ ਨੁਕਤੇ ਤਾਂ ਇਦਾਂ ਇਹਨਾਂ ਦੇ ਗਲਤ ਕੰਮ ਈਆਂ ਭੈਣਾਂ ਤੇ ਲੋਕਾਂ ਤੇ ਕਰਦਾ ਹੈ ਜੀ। ਹਾਂਜੀ। ਸਾਨੂੰ ਇਹੀ ਬੇਨਤੀ ਆ ਜੀ ਸਾਨੂੰ ਇਹਨਾਂ ਤੋਂ ਖਤਰਾ ਹੈ ਕੋਈ ਤਾਂ ਤੋਦਨ ਸਾਨੂੰ ਉਹਨਾਂ ਨੇ ਕੋਟਾ ਮਾਰ ਵੀ ਲਿਆ ਘਰਦਿਆਂ ਨੂੰ ਹੁਣ ਉਲਟਾ ਇਹੀ ਵਕਤੀ ਚ ਸੌਂ ਰਹੇ ਅਸੀਂ ਜਿਨ੍ਹਾਂ ਦੇ ਲੋਹ ਵੀ ਵੀ ਅਸੀਂ ਇਹਨਾਂ ਨੂੰ ਤਪਾ ਜਾਾਂਗੇ ਇੰਜ ਕਰਦਾਂਗੇ ਉਹ ਕਰਦਾਂਗੇ ਸਾਨੂੰ ਇਹਨਾਂ ਤੋਂ ਖਤਰਾ ਹੈ ਸਾਡੀ ਇਹੀ ਬੇਨਤੀ ਆ ਸਾਡੀ ਸੁਣਵਾਈ ਕੀਤੀ ਜਾਵੇ ਕਿ ਸਾਨੂੰ ਇਹਨਾਂ ਤੋਂ ਹਾਂਜੀ ਕਿ ਸਾਨੂੰ ਇਹਨਾਂ ਤੋਂ ਸੱਯਾ ਇਹਨਾਂ ਨੂੰ ਮਿਲਣੀ ਚਾਹੀਦੀ ਹੈ ਜੀ ਕੀ ਨਾ ਤੇ ਕਿੱਥੋਂ ਦੇ ਰਹਿਣ ਵਾਲੇ ਬਸਤੀ ਸ਼ਹਿਰ ਕੀ ਹੋਇਆ ਜਿਹੜੀ ਲੜਾਈ ਹੋਈ ਕੀ ਕਾਰਨ ਸੀ ਲੜਾਈ ਮੈਂ ਕਟਿੰਗ ਵਾਲੀ ਦੁਕਾਨ ਦੇ ਬੈਠਾ ਸੀ ਤੇ ਮੇਰੇ ਮਗਰ ਹੀ ਉਹ ਆਇਆ ਦੋ ਦਿਨਾਂ ਨਾਲ ਲੜਾਈ ਹੈ ਅੰਟੀ ਬਾਲਟੀ ਤੇ ਦੋ ਤਿੰਨ ਮਿੰਟ ਬਾਅਦ ਮੇਰਾ ਵੱਡਾ ਭਰਾ ਆਇਆ ਤੇ ਮੇਰੇ ਭਰਾ ਨੇ ਆਣ ਕੇ ਇੱਕ ਗੱਲ ਕੀਤੀ ਕਿ ਸਾਡੇ ਘਰੇ ਬਾੜ ਨਾਲ ਰਾਤ ਨੂੰ ਕੋਈ ਮੇਰੀ ਕੁੜੀ ਤੇ ਪਿਸਤੌਲ ਰੱਖਣਾ ਮੱਥੇ ਜੇ ਕੀ ਗੱਲ ਇਹਦੇ ਲਈ ਚੰਗਾ ਕੰਮ ਹੈ ਤੇ ਇਥੋਂ ਸਾਡੇ ਦੋਵਾਂ ਭਰਾਵਾਂ ਦੇ ਮਤਲਬ ਦੀ ਗੱਲ ਪੈ ਗਿਆ ਮੇਰੇ ਕੈਂਚੀ ਮਾਰੀ ਇੱਕ ਵਾਰੀ ਮਾਰੀ ਕੈਂਚੀ ਆਹ ਤੇ ਮਾਰੀ ਕੈਂਚੀ ਕਿਸ ਤਰ੍ਹਾਂ ਦੇ ਵਾਰ ਕੀਤੇ ਜਾਨੋ ਮਾਰਨ ਦੇ ਜਾਨੋ ਮਾਰਨ ਦੇ ਵਾਰ ਕੀਤੇ ਪੈਦੂ ਸੇ ਦੇ ਵਿੱਚ ਸੀਗਾ ਜਿਸ ਕਿ ਮੇਰੇ ਬੈਠੇ ਤੇ ਜਿਹੜਾ ਕੱਪੜਾ ਬੰਨ੍ਹਾ ਹੁੰਦਾ ਉਹ ਬੈਠਾ ਹੋਇਆ ਸੀਗਾ ਤੇ ਮਤਲਬ ਕਿ ਪਹਿਲਾਂ ਕੁੱਤਾਂ ਲਾ ਕੇ ਆਵਾਂ ਜਿੱਥੇ ਲੈ ਡੇਨ ਦਾ ਤੇ ਮੇਰੇ ਇਹਦੀ ਬੋਟਾ ਰੱਖ ਕੇ ਮੂੰਹ ਤੇ ਤੇ ਮੇਰੇ ਅੱਥਰਾਰ ਮਾਰਾ ਬਾਪ ਜੀ ਤੇ ਇਹਨੇ ਕੱਪੜਾ ਲਾ ਦਿੱਤਾ ਕੀ ਮੰਗ ਰਹੇ ਨੇ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਇਹ ਤਾਂ ਪੂਰੀ ਕਾਰਵਾਈ ਹੋਣੀ ਚਾਹੀਦੀ ਸਾਡਾ ਮਸਾਲਾ ਮਿਲਿਆ ਸਹੀ ਹੈ ਸੜੇ ਘਰੇ ਆ ਜਾਂਦਾ ਫਿਰ ਸਕੂਲ ਦੀਆਂ ਤਮਕੀਆਂ ਦੇਂਦਾ ਅਜਤੋ ਚਾਰ 10 ਦਿਨ ਪਹਿਲੋ ਇਹ ਮੇਰੇ ਸਾਡੇ ਮੰਨੂ ਘਰੇ ਆ ਗਿਆ ਕਿ ਫਾਇਰ ਵੀ ਨੇ ਘਟਾਈ ਦੋ ਵਾਰ ਹੀ ਫਾਇਰ ਕੱਢ ਕੇ ਗਿਆ ਠੀਕ ਬੰਦੀ ਦਾ ਮੱਲਾ ਰਵਾਈ ਪੂਰੀ ਦੇਵੇ ਕਿ ਫਾਇਰ ਇਸਲਾ ਕੇ ਗਿਆ ਸੀ ਕੀ ਨਾਮ ਤੇ ਕਿ ਤੁਹੇ ਰਕਮ ਡੋਮਸ ਵੀ ਦਾ ਨਾਮ ਇਹ ਮੈਂ ਪੂਰੀ ਨੋਟ ਸੀ ਦੀ ਲੱਤੀ ਸ਼ੇਖਾਵਾਲ ਦਾ ਹਾਂ ਲੜਾਈ ਦੀ ਬਈਆ ਜਿੱਥੇ ਸ਼ੁਰੂ ਹੋਈ ਕਿ ਮੈਂ ਅੱਜ ਸ਼ਾਮ ਨੂੰ ਜਦੋਂ ਘਰੋਂ ਕੰਮ ਤੋਂ ਘਰੇ ਆਇਆ ਠੀਕ ਹੈ ਜੀ ਕੀ ਘੱਟ ਨੇ ਮੈਨੂੰ ਰੋਂਦੀ ਹੁੰਦੀ ਨਹੀਂ ਦੱਸਿਆ ਕਿ ਮੇਰੇ ਨਾਲ ਆਹ ਕੁਝ ਹੋ ਰਿਹਾ ਹੈ ਤੇ ਆਹ ਕੁਝ ਹੋਇਆ ਹੈ ਮੇਰੇ ਨਾਲ ਕਿ ਮੈਂ ਤੈਨੂੰ ਦਰਦੀ ਤਾਂ ਨਹੀਂ ਸੀ ਦੱਸ ਰਹੀ ਕਿ ਤੂੰ ਮੈਨੂੰ ਗਲਤ ਨਾ ਸੋਚੇ ਕਿ ਮੇਰੇ ਰਿਲੇਸ਼ਨ ਨੇ ਹੁੰਦੇ ਨਾਲ ਕਿ ਮੈਨੂੰ ਧਮਕੀਆਂ ਦਿੰਦਾ ਪਿਸਤੌਲ ਆ ਕੇ ਮੈਨੂੰ ਵਿਖਾਦਾ ਮੇਰੇ ਨਾਲ ਦੋ ਵਾਰੀ ਇਹਨੇ ਰੇਪ ਕੀਤਾ ਮੈਂ ਤੈਨੂੰ ਦਰਦੀ ਨਹੀਂ ਸੀ ਦੱਸਦੀ ਹੁੰਦੀ ਕਿ ਇਹ ਮੈਨੂੰ ਪਿਸਤੌਲ ਵਿਖਾਉਂਦਾ ਸੀ ਤੇ ਮੈਨੂੰ ਵੀ ਧਮਕੀਆਂ ਦਿੰਦਾ ਸੀ ਕਿ ਮੈਂ ਤੇਰੇ ਬੰਦੇ ਨੂੰ ਮਾਰ ਦਾਂਗਾ ਤੂੰ ਆਦੇ ਬੰਦੇ ਨੂੰ ਦੱਸੇਂਗੀ ਤੇ ਮੈਂ ਤੇਰੇ ਬੰਦੇ ਨੂੰ ਮਾਰ ਦਾਂਗਾ ਤੈਨੂੰ ਮਾਰ ਦਾਂਗਾ ਤੁਹਾਡੇ ਬੱਚਿਆਂ ਨੂੰ ਮਾਰ ਦਾਂਗਾ ਤੇ ਮੈਨੂੰ ਮੇਰੇ ਘਰ ਦੇ ਨੇ ਬੜੇ ਪਿਆਰ ਨਾਲ ਸਮਝਾਇਆ ਕਿ ਤੂੰ ਜਾ ਕੇ ਇਹਨੂੰ ਰੋਕ ਕਿ ਅੱਜ ਫੇਰ ਆਇਆ ਸੀ ਮੈਨੂੰ ਛੇੜਨ ਵਾਸਤੇ ਮੇਰੇ ਨਾਲ ਰੇਪ ਕਰਨ ਵਾਸਤੇ ਅੱਜ ਫੇਰ ਆਇਆ ਸੀ ਤੇ ਮੈਨੂੰ ਮੈਂ ਇਹਨੂੰ ਨਹੀਂ ਖੁਸ਼ ਮੈਂ ਹੱਥ-ਬਾਹ ਫੜਾਇਆ ਤੇ ਮੈਂ ਉਹਨੂੰ ਕਿਹਾ ਕਿ ਤੂੰ ਚਲੇ ਜਾ ਇੱਥੋਂ ਮੈਂ ਅੱਜ ਬੰਦੇ ਨੂੰ ਦੱਸ ਦੇਣਾ ਤੇ ਇਹ ਨਹੀਂ ਗਿਆ ਤੇ ਫਿਰ ਉਹਨਿਆ ਟਾਈਮ ਨੂੰ ਪਿਆ ਤੇ ਮੇਰੇ ਘਰ ਦੇ ਘਰੇ ਜੀ ਆ ਗਏ ਤੇ ਉਹਨਾਂ ਨੂੰ ਫਿਰ ਮੇਰੇ ਘਰ ਦੇ ਵੀ ਕੰਮ ਤੋਂ ਆ ਗਏ ਤੇ ਉਹਨਾਂ ਨੇ ਮੈਨੂੰ ਦੱਸਿਆ ਮੈਨੂੰ ਸਾਰੀ ਗੱਲ ਦੱਸੀ ਉਹਨਾਂ ਨੇ ਤੇ ਫਿਰ ਮੈਨੂੰ ਦੱਸਿਆ ਤੇ ਉਦੋਂ ਬਾਅਦ ਹੀ ਇਹ ਸ਼ਾਮ ਨੂੰ ਦੁਕਾਨ ਤੇ ਕਟਿੰਗ ਵਾਲੀ ਦੁਕਾਨ ਤੇ ਆਇਆ ਤੇ ਮੈਂ ਅਧਿਕਾਰਦੀ ਨੇ ਜਿਵੇਂ ਮੈਨੂੰ ਦੱਸਿਆ ਤੇ ਮੈਂ ਉਹਨੂੰ ਪੁੱਛ ਕੇ ਚੰਗੀ ਤਰ੍ਹਾਂ ਪੁੱਛ ਲਈ ਇਸ ਕਰਕੇ ਤੇ ਮੈਂ ਗਿਆ ਉਹਦੇ ਕੋਲੇ ਮੈਂ ਤਾਂ ਗੱਲ ਬਾਤ ਕਰਨ ਗਿਆ ਸੀ ਇੱਕ ਸੁਭਾਗੀ ਕਿ ਤੇਰੇ ਵਾਸਤੇ ਚੰਗਾ ਕੰਮ ਨਹੀਂ ਤੂੰ ਸਾਡੇ ਘਰੇ ਆ ਨਾ ਜਾਣਾ ਤੇ ਤੇਰੇ ਵਾਸਤੇ ਚੰਗਾ ਕੰਮ ਨਹੀਂ ਤੇ ਜਦੋਂ ਮੈਂ ਜਾ ਕੇ ਇੰਨੀ ਗੱਲ ਕਹੀ ਤੇ ਅੱਗੋਂ ਮੈਨੂੰ ਕਹਿੰਦਾ ਕਿ ਤੂੰ ਮੇਰਾ ਕੀ ਕਰ ਲੇਗਾ ਮੈਂ ਤਾਂ ਇਹਦੀ ਕੋਸ਼ਿਸ਼ ਕਰਨਾ ਹੈ ਫਿਰ ਕੋ ਜਿਹੜਾ ਕੁਝ ਹੁੰਦਾ ਹੀ ਤੂੰ ਕਰ ਲੈ ਠੀਕ ਹੈ ਅਸੀਂ ਤਾਂ ਐਵੇਂ ਅਸਲੇ ਦੇ ਜੋਰ ਤੇ ਅਸੀਂ ਸਾਡੀ ਹਕੂਮਤ ਤੇ ਬਸਤੀ ਦੇ ਵਿੱਚ ਸਾਡਾ ਬਹੁਤ ਤਗੜਾ ਨੈਟਵਰਕ ਹੈ ਅਸੀਂ ਤਾਂ ਇਹੀ ਕੋਸ਼ਿਸ਼ ਕਰਨਾ ਹੈ ਤੇ ਇਹੀ ਕੋਸ਼ਿਸ਼ ਕਰਾਂਗੇ ਅਸੀਂ ਅੱਗੇ ਵੀ ਕਿ ਅਸੀਂ ਇਸ ਕੰਮ ਤੋਂ ਨਹੀਂ ਹਟਣਾ ਤੇ ਮੇਰੀ ਤਾਂ ਬੇਨਤੀ ਹੈ ਜੀ ਪ੍ਰੈਸ ਅੱਗੇ ਕਿ ਇਹਨਾਂ ਤੇ ਲੋਕ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਕਾਰਵਾਈ ਹੋਵੇਗੀ ਤੇ ਇਹਨਾਂ ਦਾ ਨੈਟਵਰਕ ਬਹੁਤ ਜ਼ਿਆਦਾ ਤਗੜਾ ਜੀ ਸਾਨੂੰ ਧਮਕੀਆਂ ਮਾਰਨ ਦੀਆਂ ਹੱਲੇ ਵੀ ਧਮਕੀਆਂ ਦੇਂਦੇ ਨੇ ਮਾਰਨੀਆਂ ਸਾਨੂੰ ਸਾਡੀ ਜਾਨ ਨੂੰ ਖਤਰਾ ਹੈ ਇਹਨਾਂ ਤੋਂ ਇਹਨਾਂ ਸਾਨੂੰ ਇਨਸਾਫ ਦਿੱਤਾ ਜਾਵੇ ਇਹਨਾਂ ਵੱਲੋਂ ਲੈ ਕੇ ਦਿੱਤਾ ਜਾਵੇ ਇਨੋ ਦਾ ਨੈਟਵਰਕ ਵਾਕਈ ਬਹੁਤ ਤਗੜਾ ਹੈ ਕਾਹਦਾ ਨੈਟਵਰਕ ਹੈ ਨੈਟਵਰਕ ਤੇ ਚਿੱਟੇ ਦਾ ਕੰਮ ਕਰਦੇ ਜੀ 2 ਨੰਬਰ ਦਾ ਕੰਮ ਕਰਦੇ ਆ ਸਾਡੇ ਮੁਹੱਲੇ ਅੱਗੇ ਅੱਗੇ ਵੀ ਮੈਨੂੰ ਨਹੀਂ ਸੀ ਪਤਾ ਕਿ ਇਹ ਗੋਲੀਆਂ ਚਲਾਈਆਂ ਸੀ ਇਹਨਾਂ ਨੇ ਤੇ ਪਰ ਮੇਰੇ ਘਰ ਦੀ ਮੈਨੂੰ ਡਰਦੀ ਨਹੀਂ ਸੀ ਦੱਸਦੀ ਕਿ ਮੇਰੇ ਵਾਸਤੇ ਗੋਲੀਆਂ ਚਲਾ ਕੇ ਗਿਆ ਫਿਰ ਮੈਨੂੰ دہشت ਭਲਾਉਂਦੇ ਕਿਸ ਤਰ੍ਹਾਂ ਹਾਂਜੀ دہشت ਵਾਸਤੇ ਮੈਨੂੰ ਫਿਰ ਮੇਰੇ ਘਰ ਦੀ ਨੇ ਦੱਸਿਆ ਕਿ ਇਹ ਮੇਰੇ ਵਾਸਤੇ ਗੋਲੀਆਂ ਚਲਾ ਕੇ ਗਿਆ ਮੈਨੂੰ ਬੁਖਾਰ ਵਾਸਤੇ ਗੋਲੀਆਂ ਚਲਾਈਆਂ ਸੀ ਕਾਰਵਾਈ ਹੋਣੀ ਚਾਹੀਦੀ ਹਾਂਜੀ ਕਾਰਵਾਈ ਇਹਨਾਂ ਤੇ ਕੀਤੀ ਜਾਵੇਗੀ ਤੇ ਇਹਨਾਂ ਦਾ ਬਹੁਤ ਤਗੜਾ ਨੈਟਵਰਕ ਜੀ ਇਹਨਾਂ ਦਾ ਇਹ ਇੱਕ ਬੰਦਾ ਫੜੀਚੇਗਾ ਤੇ ਇਹਨਾਂ ਦਾ ਸਾਰਾ ਨੈਟਵਰਕ ਅੱਗੇ ਆ ਜਾਏਗਾ ਆਪਣੇ ਆਪ ਮੈਂ ਹੀ ਪ੍ਰੈਸ ਅੱਗੇ ਮੰਗ ਕਰਦਾ ਜੀ ਮੇਰੀ ਸੁਣਵਾਈ ਹੋਵੇ ਮੈਂ ਗਰੀਬ ਬੰਦਾ ਦਿਹਾੜੀਦਾਰ ਬੰਦਾ ਜੀ ਇਹ ਤਾਂ ਚਿੱਟੇ ਵਾਲੇ ਬੰਦੇ ਨੇ ਉਲਟਾ ਸਾਡੇ ਦੇ ਪਰਚਾ ਕਰਾਈ ਬੈਠੇ ਨੇ ਜੀ 2 ਨੰਬਰ ਦਾ ਕੰਮ ਕਰਦੇ ਨੇ ਅੰਨਾ ਪੈਸਾ ਹੈ ਗੱਡੀਆਂ ਇਹਨਾਂ ਦੇ ਕੋਲੇ ਘਾਰਾ ਜੀਬਾ ਅਸੀਂ ਦਿਹਾੜੀ ਵਾਲੇ ਬੰਦੇ ਸਾਡੀ ਤਾਂ ਰੋਟੀ ਵੀ ਪੂਰੀ ਨਹੀਂ ਹੁੰਦੀ ਇਹ ਵੇਲੇ ਰਹਿੰਦੇ ਨੇ ਤੇ ਵੇਲੇ ਘਾਰਾ ਦੇ ਘੁੰਮਦੇ ਨੇ ਗੱਡੀਆਂ ਦੇ ਘੁੰਮਦੇ ਨੇ 24 ਘੰਟੇ ਇਸਲਾ ਟੰਗੀ ਰੱਖਦੇ ਨੇ ਉਲਟਾ ਧਮਕੀਆਂ ਦੇਂਦੇ ਨੇ ਸਾਨੂੰ ਆ ਕੇ ਸਾਡੀ ਜਾਨ ਨੂੰ ਹਾਲੇ ਵੀ ਇਹਨਾਂ ਤੋਂ ਖਤਰਾ ਹੈ ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਅਗਰ ਇੱਕ ਜਿਹੜਾ ਮਸਲਾ ਹੈ ਕਿ ਵਾਰਦ ਇੱਕ ਦੂਜੇ ਨਾਲ ਕ੍ਰੋਸ ਹੋਇਆ ਹੈ ਜਿਹੜਾ ਕੈਂਚੀਆਂ ਚਲਾਈ ਕੀ ਮਸਲਾ ਇਸ ਦਾ? ਬਿਆਨ ਮੁਤਾਬਕ ਜਿਹੜਾ ਪਰਚਾ ਦੋਸ਼ ਕੀਤਾ ਗਿਆ ਹੈ ਇਹ ਪੂਰਾ ਮਸਲਾ ਜਿਹੜਾ ਹੈਗਾ ਉਹ ਵੈਰੀਫਾਈ ਕੀਤਾ ਜਾ ਰਿਹਾ ਹੈ। ਪਰਚਾ ਦੋਸ਼ ਕੀਤਾ ਗਿਆ ਤੇ ਵੈਰੀਫਾਈ ਕੀਤਾ। ਧੰਨਵਾਦ।